ਆ ਜਾ, ਆ ਜਾ ਬੀਬੀ, ਹੁਣ ਤਾਂ ਨੇੜੇ ਹੀ ਆ।
ਨਾ ਨੇੜੇ ਹੀ ਆ ਹਜੇ, ਹੈਂ? ਕਿੱਥੇ ਲਿਆ ਕੇ ਡੇਗੇ, ਕੋਈ ਬੱਸ ਨਹੀਂ, ਕੁਛ ਹੋਰ ਨਹੀਂ ਆਉਂਦੀ। ਐਡੀ ਦੂਰੋਂ ਤੁਰ ਕੇ ਆਈ ਆਂ, ਲੱਤਾਂ ਰਹਿ ਗਈਆਂ ਮੇਰੀਆਂ ਤਾਂ। ਚੁੱਦੀ ਬਣੀ ਆ ਕੁੜੀ ਨੂੰ ਵਿਆਹੁਣ ਦੀ, ਉਰੇ ਡੋਬ ਕੇ ਰੱਖਤੀ ਕੁੜੀ।
ਚਲ ਬੀਬੀ, ਹੁਣ ਆ ਤਾਂ ਗਏ, ਥੋੜਾ ਜਿਹਾ ਤਾਂ ਰਹਿ ਗਿਆ, ਸਾਹਮਣੇ ਤਾਂ ਘਰ ਨੇ।
ਤੂੰ ਤਾਂ ਪਤਾ ਨਹੀਂ ਕੀ ਖਾਨੀ ਹੈਗੀ, ਕੀ ਨਾ ਖਾਨੀ, ਬਗੈਰ ਬਿੱਲੇ ਵਰਗੀ ਪਈ ਆਂਗੀ।
ਬੀਬੀ, ਹੌਲੀ ਬੋਲ ਪਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲਾਡੀ ਪੁੱਤ, ਹੋਰ ਕਿਵੇਂ, ਠੀਕ ਆ?
ਹਾਂ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਹੋ ਠੀਕ ਹੋ ਜੀ?
ਹਾਂ ਹਾਂ, ਤੂੰ ਦੱਸ ਕਿਵੇਂ ਆ, ਠੀਕ ਆ?
ਹਾਂ ਜੀ, ਸਭ ਵਧੀਆ। ਆਇਓ ਘਰੇ, ਚਾਹ ਪਾਣੀ ਪੀ ਲੈਣੇ ਆ।
ਉਹ ਨਾ ਨਾ ਪੁੱਤ, ਲੇਟ ਹੋ ਜਾਂਗੇ ਫਿਰ, ਤੈਨੂੰ ਪਤਾ ਡੰਗਰ ਪਸ਼ੂਆਂ ਦਾ ਹੋ ਜਾਂਦਾਗਾ, ਮੁੜਨਾ ਅਸੀਂ।
ਆਂਟੀ ਜੀ, ਜੇ ਆਪਣੀ ਰਿਸ਼ਤੇਦਾਰੀ ਨਹੀਂ ਪਈ, ਚਾਹ ਪਾਣੀ ਤਾਂ ਪੀ ਜਾਓ ਤੁਸੀਂ, ਮਸਾਂ ਤਾਂ ਆਏ ਹੋਗੇ।
ਚੱਲ ਕੋਈ ਨਾ, ਫੇਰ ਸਹੀ ਕਦੇ।
ਫਿਰ ਮੁੜਦੇ ਆ ਜਿਓ ਨਹੀਂ, ਹੈਂ?
ਕੋਈ ਨਾ, ਚੱਲ ਦੇਖਦੇ ਆਂ ਅਸੀਂ।
ਹਾਂ।
ਮਾੜਾ ਜਿਹਾ ਜਾਈਏ, ਮੈਂ ਕਿਹਾ ਜੱਸੂ ਨੂੰ ਮਿਲ ਆਈਏ ਮਾੜਾ ਜਿਹਾ।
ਠੀਕ ਹੈ, ਠੀਕ ਹੈ। ਹੋਰ ਅੰਕਲ ਵੀ ਠੀਕ ਸੀ ਜੀ?
ਹਾਂ, ਸਾਰੇ ਠੀਕ ਸੀ ਰਾਜੇ।
ਠੀਕ ਹੈ ਜੀ, ਠੀਕ ਹੈ।
ਚੰਗਾ ਪੁੱਤ।
ਆ ਜਿਓ, ਠੀਕ ਹੈ ਜੀ।
ਚੰਗਾ।
ਗੱਲ ਸੁਣ ਨੀ, ਇਹ ਕੀ ਕਹਿਣਾ ਤੀਗਾ ਮੁੰਡਾ, ਜੇ ਰਿਸ਼ਤੇਦਾਰੀ ਨਹੀਂ ਪਈ? ਕੌਣ ਆ ਮੁੰਡਾ ਨਾਲੇ ਇਹ?
ਇਹਦੇ ਨਾਲ ਪਹਿਲਾਂ ਰਿਸ਼ਤਾ ਹੁੰਦਾ ਤੇ ਆਪਣੀ ਜੱਸੂ ਦਾ ਭੈਣੇ।
ਅੱਛਾ।
ਹਾਂ।
ਫੇਰ ਕਰਿਆ ਕਾਹਤੋਂ ਨਹੀਂ?
ਇਹਨਾਂ ਨੂੰ ਤਾਂ ਦੋ ਭਾਈਆਂ ਨੂੰ ਓਨੀ ਜ਼ਮੀਨ ਆਉਂਦੀ ਆ।
ਹਾਂ।
ਜਿਹਦੇ ਹੁਣ ਆਪਾਂ ਵਿਆਹ ਕਰਿਆ, ਉਹਨੂੰ ਕੱਲੇ ਨੂੰ ਓਨੀ ਜ਼ਮੀਨ ਆਉਂਦੀ ਆ, ਤਾਂ ਕਰਕੇ ਫਿਰ ਅਸੀਂ ਇਧਰੋਂ ਜਵਾਬ ਦੇਤਾ ਤੀ।
ਮੇਰੇ ਪਿਓ ਦੀ ਰੰਨੇ, ਨਾ ਉਧਰ ਕਹਿੰਦੀ ਜ਼ਮੀਨ, ਕੱਲੀ ਜ਼ਮੀਨ ਨੂੰ ਕੀ ਚੱਟੇਂਗੀ, ਹੈਂ? ਕੁੜੀ ਕਹਿੰਦੀ ਔਖੀ ਆ। ਆਹ ਦੇਖ ਲੈ ਕੀ ਸੋਹਣਾ ਮੁੰਡਾ ਹੈ, ਬਿੱਲੀਆਂ ਬਿੱਲੀਆਂ ਅੱਖਾਂ ਹੈ, ਗੋਰਾ ਚਿੱਟਾ, ਨੀ ਸਿਓ ਵਰਗਾ ਰੰਗ ਪਿਆਗਾ, ਦੇਖ ਤਾਂ ਸਹੀ, ਭੁੱਖ ਉਤਰਦੀ ਆ ਮੁੰਡੇ ਨੂੰ ਦੇਖ ਕੇ ਭੁੱਖ, ਹੈ, ਦੇਖ ਤਾਂ ਸਹੀ। ਮੇਰੇ ਪਿਓ ਦੇ ਰੰਨੇ, ਨੀ ਕੀ ਦੇਖਿਆ ਨੀ, ਕੁੜੀ ਡੋਬਤੀ ਤੇ ਡੋਬਤੀ, ਜਾਣ ਦੇ ਤੂੰ ਥੋਬੜ ਮੂੰਹੀ ਜੀ ਐ।
ਬੀਬੀ ਨਣਦੇ, ਗੁੱਸਾ ਨਾ ਹੋ, ਮੁੰਡਾ ਉਹ ਬਥੇਰਾ ਸੋਹਣਾ ਸੁਨੱਖਾ, ਇੰਨਾ ਸੋਹਣਾ ਸੁਨੱਖਾ।
ਹਾਂ, ਮੈਂ ਕਾਹਨੂੰ ਦੇਖਿਆ, ਮੈਂ ਕਾਹਨੂੰ ਦੇਖਿਆ ਸੋਹਣਾ ਸੁਨੱਖਾ? ਦੇਖ ਤਾਂ ਸਹੀ, ਸੋਹਣਾ ਸੁਨੱਖਾ ਉਹ ਹੈ? ਹੈ ਸੋਹਣਾ ਸੁਨੱਖਾ ਉਹ? ਨਹੀਂ ਚੱਜ ਦਾ ਨਹੀਂ, ਸੂਰ ਦਾ ਨਹੀਂ, ਐਨੇ ਇਹ ਨਸ਼ੇ ਕਰਦਾ ਹੈਗਾ, ਹੈ? ਉਹ ਦੇਖਿਆ ਤੈਂ? ਕੱਲੀ ਜ਼ਮੀਨ ਦੇਖ ਲਈ, ਜ਼ਮੀਨ ਨੂੰ ਕੀ ਕਰੇਂਗੀ? ਸਿਰ 'ਚ ਮਾਰੇਂਗੀ ਜ਼ਮੀਨ ਨੂੰ?
ਹੌਲੀ ਬੋਲ, ਇੱਥੇ ਆਂਢ ਗੁਆਂਢ ਸੁਣ ਲੂਗਾ।
ਸੁਣ ਲੈਣ ਦੇ ਫਿਰ, ਉਹਨਾਂ ਨੂੰ ਕਿਹੜਾ ਪਤਾ ਨਹੀਂ ਹੈਗਾ ਆਂਢ ਗੁਆਂਢ ਨੂੰ ਵੀ ਮੁੰਡਾ ਇਹਨਾਂ ਦੇ ਨਸ਼ੇ ਕਰਦਾ ਹੈਗਾ।
ਹੌਲੀ ਬੋਲ, ਕੋਈ ਨਸ਼ਾ ਨਹੀਂ ਕਰਦਾ ਬੀਬੀ, ਤੂੰ ਐ ਨਾ ਕਰ।
ਤੂੰ ਜਾਣ ਦੇ, ਜਾਣ ਦੇ, ਜਾਣ ਦੇ, ਮੈਂ ਤੇਰੀਆਂ ਸਾਰੀਆਂ ਗੱਲਾਂ ਨੂੰ ਜਾਣਦੀ ਜਿਨ੍ਹਾਂ ਤੇ ਤੂੰ ਪਰਦੇ ਪਾਉਂਦੀ ਆ, ਤੂੰ ਜਾਣ ਦੇ, ਮੈਨੂੰ ਪਤੀ ਆ ਤੇਰੀ ਕਰਤੂਤ ਦਾ। ਮੇਰਾ ਤਾਂ ਜੀ ਕਰਦਾ ਨਾ ਫੜ ਕੇ ਗੋਡਾ ਥੱਲੇ ਉਰੀ ਲੈ ਲਾਂ, ਮੇਰਾ ਬਸ ਨਹੀਂ ਚੱਲਦਾ ਹੈਗਾ। ਚੱਲ ਤੁਰ ਫੋਨ। ਉਰੇ ਹੋ ਜਾਂਦਾ ਇਕੱਠੀ, ਇੰਨੀ ਭੋਲੀ ਹੈ ਨਹੀਂ ਜਿੰਨੀ ਬਣਦੀ ਆ।
ਮੇਰਾ ਸਾਲਿਆ ਤੈਨੂੰ ਛੱਡਦਾ ਅੰਦਰ। ਅਸਲ ਵਿੱਚ ਤਾਂ ਤੇਰੇ ਲੱਛਣ ਹੈਗੇ ਸੀ ਨੀਰੇ ਵਾਲੇ, ਵੀ ਨੀਰੇ ਵਾਲੇ ਛੱਟਾਂ ਅੰਦਰ, ਚੱਲ ਅੰਦਰ ਹੋ ਜਾ।
ਬੀਬੀ ਕਿੱਥੇ ਆ?
ਬੀਬੀ ਦਾ ਮੈਥੋਂ ਉਹ ਨਿਕਲਦਾ ਨਹੀਂ ਮੂੰਹ ਚੋਂ ਕੁਛ। ਚੱਲ ਅੰਦਰ। ਸਾਲਾ ਬੀਬੀ ਦਾ, ਪੈ ਜਾ ਬੀਬੀ ਵਾਲਾ ਹੀ ਆ, ਹਾਂ ਕੁੱਤਿਆ।
ਉਹ ਬਾਹਰ ਖੋਲ ਦੇ।
ਹਾਂ ਹਾਂ, ਲੈ ਜਾ।
ਬਾਹਰ ਖੋਲ ਦੇ।
ਖਲਾ, ਇਹਦੇ ਰੱਖ ਦੇ ਦੀ ਪੈਂਦਾ ਕਿ ਨਾ, ਪੈਂਦਾ ਕਿ ਨਾ, ਪੈਂਦਾ ਕਿ ਨਾ, ਪੈਂਦਾ ਕਿ ਨਾ ਤੂੰ? ਨਿਕਲੀ ਬਾਹਰ, ਖਬਰਦਾਰ, ਵੱਢੂੰ ਲੱਤ ਤੇਰੀ ਭੈਣ ਦਾ ਖਸਮਾ, ਨਿਕਲੀ ਬਾਹਰ ਤੂੰ। ਉਹ ਪਤਾ ਨਹੀਂ ਕਿੱਧਰ ਨੂੰ ਮਰ ਗਈ।
ਆਹੀ ਘਰ ਹੈ।
ਹਾਂ, ਦੇਖ ਤਾਂ ਸਹੀ, ਕੋਠੀ ਤਾਂ ਦੇਖ ਲੈ, ਕੌਂ ਪੈਂਦੇ ਨਾ ਕੋਈ ਦਿਖਦਾ ਉਰੇ।
ਨਾ ਨਾ, ਉਹ ਕਈ ਵਾਰ ਪਿੱਛੇ ਬੈਠੇ ਹੁੰਦੇ ਨੇ, ਧੁੱਪੇ ਬਹਿ ਜਾਂਦੇ ਨੇ। ਆ ਜਾ, ਆ ਜਾ, ਅੰਦਰ ਹੀ ਹੋਣਗੇ।
ਨਸ਼ੇੜੀਆਂ ਨੂੰ ਤਾਂ ਪਾਲੀ ਚੜਦਾ ਹੁੰਦਾ ਹੈਗਾ, ਦੀਂਹਦਾ ਕੋਈ ਹੈ ਨਹੀਂਗਾ।
ਅੰਦਰ ਹੀ ਹੋਣਗੇ।
ਨਿਕਲੀ ਬਾਹਰ, ਤੈਨੂੰ ਮੈਂ ਦੱਸਾਂ।
ਸਤਿ ਸ੍ਰੀ ਅਕਾਲ ਮਾਸੜ ਜੀ।
ਬੋਲਾ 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 ਭਾਈ, ਸਤਿ ਸ੍ਰੀ ਅਕਾਲ ਮਲ। ਹੋ ਠੀਕ ਹੋ?
ਸਤਿ ਸ੍ਰੀ ਅਕਾਲ। ਹਾਂ ਠੀਕ ਆ ਮਾਸੜ ਜੀ, ਤੁਸੀਂ ਦੱਸੋ?
ਹਾਂ ਵਧੀਆ ਵਧੀਆ ਭਾਈ, ਜਿਹੜਾ ਟਾਈਮ ਪਾਸ ਹੋ ਜਾਂਦਾ ਬਸ। ਬਹਿ ਜਾਓ।
ਬੈਠੇ ਮਾਸੜ ਜੀ, ਤੁਸੀਂ ਬਹਿ ਜਾਓ।
ਬਹਿ ਜਾਓ, ਲਿਆਉਣਾ ਭਾਈ। ਹੋਰ ਚਾਹ ਬਣਾ ਲਿਆਵਾਂ ਪਹਿਲਾਂ, ਤੁਸੀਂ ਬਹਿ ਜਾਓ 2 ਮਿੰਟ ਬਸ। ਹੈਂ?
ਨਾ ਨਾ ਮਾਸੜ ਜੀ, ਕੁਛ ਨਹੀਂ ਪੀਣਾ ਹੈਗਾ, ਚਾਹ
ਹਾਂ
ਬੈਠੋ ਤੁਸੀਂ ਮਾਸੜ ਜੀ ਪਹਿਲਾਂ।
ਪਾਣੀ ਪੀ ਕੇ ਆਏ, ਬਹਿ ਜਾਓ, ਕੋਈ ਨਹੀਂ।
ਅੱਛਾ ਖੜ ਜਾ।
ਕੀ ਗੱਲ ਨਹੀਂ, ਇਹ ਆਪ ਚਾਹ ਪਾਣੀ ਬਣਾਉਂਦਾ। ਜਵਾਕ ਨਹੀਂ ਦਿੰਦੇ ਮਾਸੜ ਜੀ, ਕਿੱਧਰ ਗਏ ਨੇ?
ਜਵਾਕ ਤਾਂ ਭਾਈ ਆਪਣੇ ਸ਼ਰੀਕੇ ਵਾਲਿਆਂ ਦਾ ਵਿਆਹ ਜੀਤੇ ਕੇ ਉਹਨਾਂ ਦੇ ਗਏ ਹੋਏ ਨੇ।
ਅੱਛਾ
ਹਾਂ ਉਹ ਕੜਾਹੀ ਚੜੀ ਹੋਈ ਆ, ਫਿਰ ਸਮਝ ਆਪਣੇ ਤਾਂ ਛਕੀ ਨੇ ਨਾ। ਹਾਂ ਫਿਰ ਐ ਭਾਈ ਮੂੰਹ ਮੱਥੇ ਜਾਣਾ ਪੈਂਦਾ, ਬਾਕੀ ਤੁਸੀਂ ਆਪ ਸਿਆਣੇ ਹੋ।
ਅੱਛਾ,
ਹਾਂ ਤੁਸੀਂ ਕਿਵੇਂ ਅਚਨਚੇਤ ਹੀ ਆ ਕੇ ਫੋਨ ਫਾਨ ਕਰ ਲੈਂਦੇ?
ਹਾਂ ਠੀਕ।
ਨਾ ਨਾ ਮਾਸੜ ਜੀ, ਅਸੀਂ ਤਾਂ ਉਹੀ ਆ ਗਏ ਮਿਲਣ।
ਅੱਛਾ ਉਹ ਭਾਈ ਫੋਨ ਫਾਨ ਤਾਂ ਕਰ ਲੈਂਦੇ।
ਨਾ ਉਹੀ ਕਿਉਂ ਆ ਗਏ? ਅੱਜ ਤਾਂ ਮਾਸੜ ਜੀ ਗੱਲ ਕਰਨ ਆਏ ਆਂਗੇ।
ਗੱਲ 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 ਕਿਹਦੇ ਨਾਲ ਕਰਨੀ ਆ ਭਾਈ, ਉਹ ਤਾਂ ਫਿਰ ਹੈ ਨਹੀਂ ਦੋਨੇ ਜਾਣੀਆਂ, ਮੈਂ ਹੀ ਆ ਘਰੇ।
ਕੋਈ ਨਾ, ਸਭ ਤੋਂ ਵੱਡਾ ਤਾਂ ਤੂੰ ਹੀ ਆ ਮਾਸੜ ਜੀ ਘਰੇ।
ਆਹੋ ਚੱਲਦੀ ਤਾਂ ਹੈ ਨਹੀਂ ਮੇਰੀ।
ਹਾਂ ਪਹਿਲਾਂ ਤਾਂ ਗੱਲ ਤੇਰੇ ਨਾਲ ਹੀ ਕਰਾਂਗੇ ਅਸੀਂ।
ਅੱਛਾ
ਤੂੰ ਮੋਢੇ 'ਤੇ ਕਿਉਂ ਮਾਰਦੇ? ਚੁੱਪ ਕਰ ਜਾ, ਕਬੂਤਰ ਵਾਂਗੂ ਅੱਖਾਂ ਨਾ ਫੇਰ, ਠੀਕ ਆ?
ਗੱਲ ਕੀ ਹੋ ਗਈ ਭਾਈ, ਗੱਲ ਤਾਂ ਦੱਸ ਦੋ, ਤੁਸੀਂ ਤਾਂ ਪਖਾਣੇ ਜੇ ਪਾਈਆਂ ਨੇ ਬੁੜੀਆਂ ਤੋਂ।
ਗੱਲ ਕੀ ਹੋ ਗਈ ਮਾਸੜ ਜੀ, ਮੇਰੀ ਗੱਲ ਸੁਣ।
ਹਾਂ
ਦੇਖ ਤੇਰਾ ਮੁੰਡਾ ਕਰਦਾ ਨਸ਼ੇ, ਸਾਨੂੰ ਆਂਢ ਗੁਆਂਢ ਤੋਂ ਪਤਾ ਲੱਗਿਆਗਾ।
ਉਹ ਨਹੀਂ ਬਹਿ ਗਿਆ ਉਹ ਬੇੜਾ, ਲਾਡੀ ਦਾ ਬੇੜਾ ਬਹਿ ਗਿਆ।
ਦੇਖ ਤੂੰ ਮੂੰਹ ਜਾਂ
ਹਾਂ ਹਾਂ
ਨਾ ਫੇਰ ਮਾਸੜ ਜੀ, ਦੇਖਾ ਠੀਕ ਆ, ਸਾਨੂੰ ਆਂਢ ਗੁਆਂਢ ਤੋਂ ਪਤਾ ਲੱਗਿਆ ਵੀ ਮੁੰਡਾ ਕਰਦਾ ਤੇਰੇ ਨਸ਼ੇ। ਅਸੀਂ ਤਾਂ ਭਾਈ ਕੁੜੀ ਨੂੰ ਲੈਣ ਆਇਆ, ਤਲਾਕ ਦੇਵਾਂਗੇ। ਆਪਦੇ ਮੁੰਡੇ ਨੂੰ ਵਿਆਹੀ ਛੱਡੀ ਛੜਾ ਰੱਖੀ, ਸਾਨੂੰ ਕੋਈ ਮਤਲਬ ਨਹੀਂ।
ਤੁਹਾਡੀਆਂ ਗੱਲਾਂ ਸਾਰੀਆਂ ਹੀ ਸੱਚ ਨੇ ਜੀ, ਸਿਰ ਮੱਥੇ ਨੇ, ਮੈਂ ਕਬੂਲ ਕਰਦਾ। ਮੇਰੀ ਗੱਲ ਸੁਣ ਲਓ ਇੱਕ, ਨਸ਼ੇ ਕਰਦਾ ਹੈਗਾ ਤੀ ਮੈਂ ਮੰਨਦਾ, ਪਰ ਪਹਿਲਾਂ ਕਰਦਾ ਤੀ, ਅੱਜ ਦੀ ਘੜੀ ਬੰਦਾ ਬਣਿਆ ਪਿਆ।
ਹਾਂ
ਅੱਜ ਦੀ ਘੜੀ ਤਾਂ ਉਹਦੇ ਵਰਗਾ ਬੰਦਾ ਨਹੀਂ। ਸਟੈਟੀ ਵਾਲੇ ਬਹੁਤ ਇਤਬਾਰ ਕਰਦੇ ਨੇ ਉਹ ਤੇ, ਚਾਹੇ ਕਿੰਨੀ ਬੋਰੀਆਂ ਚਕਾ ਦੇ ਲੋਕਾਂ ਨੂੰ, ਪਰ ਪਹਿਲਾਂ ਕਰਦਾ ਸੀ ਨਸ਼ਾ, ਪਰ ਹੁਣ ਨਹੀਂ ਕਰਦਾ ਹੈ।
ਚੋਰੀਆਂ ਚਕਾਉਂਦਾ ਹੋਣਾ ਰੇਚ ਦੀਆਂ ਬੋਰੀਆਂ ਵੀ, ਫਿਰ ਉਹ ਸੈਂਦ ਕਨੀ ਚਕਾਉਂਦਾ ਹੋਣਾ ਮਾਸੜ ਜੀ।
ਨਹੀਂ ਜੀ ਨਹੀਂ, ਉਹ ਲੱਗਿਆ ਹੋਇਆ ਜੀ ਉੱਥੇ, ਉਹ ਲੱਗ ਗਿਆ ਉੱਥੇ।
ਅੱਛਾ
ਆਹੋ ਮੈਂ ਐਂ ਕਹਿਣਾ ਵੀ ਨਸ਼ੇ ਕਰਦਾ ਸੀ ਮੈਂ ਮੰਨਦਾ, ਪਰ ਅੱਜ ਦੀ ਘੜੀ ਨਹੀਂ ਕਰਦਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਤੁਹਾਡੇ ਮੂਹਰੇ।
ਨਾ ਚੁੱਪ ਕਰ ਮਾਸੜ। ਨਾ ਤੂੰ ਤਾਂ ਨੀ ਝੂਠ ਬੋਲਦੀ ਤੀ ਹੈ?
ਆ ਪੈ ਗਿਆ ਸਿਆਪਾ, ਸਿਆਪਾ ਪੈ ਗਿਆ।
ਕੀ ਕਹਿੰਦੀ ਤੀ ਤੂੰ? ਆ ਗਿਆ ਨਾ ਮੂਹਰੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਗਿਆ ਨਾ
ਨਹੀਂ ਭੈਣੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਚਾਹੇ ਇਹਨਾਂ ਨੂੰ ਪੁੱਛ ਲੈ।
ਉਹ ਭਾਈ ਉਹ ਤਾਂ ਮੈਂ ਵੀ ਦੱਸੀ ਜਾਂਦਾ ਵੀ ਐ ਜੀ ਭਾਈ ਕੋਈ ਗੱਲ ਨਹੀਂ, ਨਸ਼ੇ ਕਰਦਾ ਸੀ ਪਰ ਹੁਣ ਸੁਧਰਿਆ ਹੋਇਆ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਵੀ ਚੱਲ ਤੁਸੀਂ ਲਿਜਾਣੀ ਆ ਕੁੜੀ ਭਾਈ, ਹਜੇ ਮਾੜਾ ਜਿਹਾ ਠਹਿਰ ਕਰ ਲਓ। ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਤੁਹਾਡੇ ਦੋਨਾਂ ਜਾਣੀਆਂ ਦੇ ਪੈਰੀਂ ਹੱਥ ਲਾ ਦਿੰਦਾ, ਬਸ ਸਾਨੂੰ ਮਹੀਨੇ ਦਾ ਟਾਈਮ ਦੇ ਦਿਓ ਪੁੱਤ ਬਣ ਕੇ, ਬਸ ਇੱਕ ਮਹੀਨਾ ਸਾਡੇ ਬਣੀ ਦੇਖ ਲਓ, ਨਹੀਂ ਫਿਰ ਭਾਈ ਜਿਹੜੀ ਗੱਲ ਬਣਨੀ ਆ ਉਹ ਤਾਂ ਬਣ ਕੇ ਹੀ ਰਹੂਗੀ, ਹੁਣ ਕੀ ਕਰ ਸਕਦੇ ਆ।
ਮਾਸੜ ਜੀ। ਪੈਰੀ ਮੇਰੀ ਗੱਲ ਸੁਣ, ਮਹੀਨੇ ਚ ਨਸ਼ੇ ਕਰਨੋਂ ਹਟ ਜੂਗਾ ਨਾ?
ਉਹ ਰੇਹ ਲਈ ਫਿਰਦਾ ਮੈਨੂੰ ਲੱਗਦਾ ਉਹ, ਮੈਂ ਖੋਲਦਾ ਬਾਹਰ ਉਹਨੂੰ, ਰੇਹ ਲਈ ਆਇਆ, ਰੇਹ ਲੈ ਕੇ ਆਇਆ ਮੈਨੂੰ ਲੱਗਦਾ।
ਕੋਈ ਨਾ, ਆਪਦਾ ਬਾਹਰ ਖੋਲੀ ਨਾ ਖੋਲੀ, ਚਾਹੇ ਅੰਦਰ ਬੰਦ ਕਰੀ। ਮੇਰੀ ਗੱਲ ਸੁਣ ਲੈ ਮਾਸੜ ਜੀ, ਤੂੰ ਹੁਣ ਜ਼ਿਆਦੇ ਕਹਿਣ ਲੱਗ ਗਿਆ, ਤੇਰੇ ਸਿਆਣੇ ਦੇ ਮੂੰਹ ਨੂੰ ਅਸੀਂ ਚੁੱਪ ਕਰ ਗਏ, ਠੀਕ ਆ? ਇੱਕ ਮਹੀਨਾ ਅਸੀਂ ਤੈਨੂੰ ਟਾਈਮ ਦੇਗੇ, ਠੀਕ ਆ ਨਾ?
ਮੈਂ ਤੈਨੂੰ ਐਂ ਕਹਿਣਾ ਭਾਈ ਵੀ ਅੱਛਾ ਇੱਕ ਮਹੀਨਾ ਖੜ ਜਾਓ ਬਸ ਮੇਰੀ ਖਾਤਰ।
ਹਾਂ ਉਦੋਂ ਬਾਅਦ ਅਸੀਂ ਕੁੜੀ ਨੂੰ ਲੈ ਕੇ ਜਾਵਾਂਗੇ, ਆਪਦੇ ਨੂੰ ਵਿਆਹੀ ਨਾ ਵਿਆਹੀ ਸਾਨੂੰ ਕੋਈ ਚੱਕਰ ਨਹੀਂ ਹੈਗਾ।
ਹਾਂ ਓਏ ਆਉਣਾ, ਇੱਧਰ ਹੀ ਖੜਾ ਲਾ ਟਰੈਕਟਰ, ਆਉਣਾ ਮੈਂ। ਇੱਧਰ ਹੀ ਖੜਾ ਲਾ ਟਰੈਕਟਰ, ਆ ਗਿਆ। ਬਸ ਕੋਈ ਨਾ, ਫਿਰ ਤੁਸੀਂ ਐਂ ਕਰੋ, ਮੈਂ ਉਹਨਾਂ ਨੂੰ ਬੁਲਾਉਣਾ, ਚਾਹ ਪਾਣੀ ਦਾ ਪੀ ਕੇ ਵਗ ਜਾਓ।
ਨਾ ਬਸ, ਅਸੀਂ ਨੇ ਚਾਹ ਪਾਣੀ ਪੀ ਲਿਆ, ਪੀ ਕੇ ਆਏ ਅਸੀਂ, ਰੱਜ ਪੁੱਜ ਕੇ ਆਏ, ਕੋਈ ਚੱਕਰ ਨਹੀਂ ਇਹ ਜਾ।
ਅੱਛਾ।
ਹਾਂ, ਚੱਲ ਨੀ ਤੁਰ, ਖੜੀ ਹੋ।
ਨਾ ਐਂ ਕਾਹਨੂੰ ਕਰਦੇ ਹੋ ਭਾਈ, ਮੈਂ ਉਹਨਾਂ ਨੂੰ ਵੀ ਬੁਲਾ ਲੈਣਾ, ਉਹਨਾਂ ਨੂੰ ਵੀ ਮਿਲ ਜਾਓ, ਜੱਸੂ ਨੂੰ ਤਾਂ ਮਿਲ ਜਾਓ ਤੁਸੀਂ।
ਜੱਸੂ ਨੂੰ ਮੈਂ ਮਿਲ ਕੇ ਗਈ ਆ ਮਾਸੜ ਜੀ, ਕੋਈ ਗੱਲ ਨਹੀਂ, ਉਹਦੇ ਨਾਲ ਮੇਰੀ ਫੋਨ ਤੇ ਗੱਲ ਹੋ ਜਾਂਦੀ ਹੈ। ਆਹ ਦੇਖ ਲਾ, ਆਹ ਦੇਖ ਲਾ, ਤਖਤੇ ਤੋੜਨ ਲੱਗ ਰਿਹਾ ਨਾ। ਉਹੀ ਆ ਨਾ ਇਹ।
ਓਏ ਕਾਹਨੂੰ ਭਾਈ, ਓਏ ਓਏ।
ਉਹੀ ਹੈ ਇਹ।
ਮੈਂ ਤੁਹਾਨੂੰ ਐਂ ਕਹਿੰਦਾ, ਹੱਥ ਵੱਲ ਕੇ
ਮੈਂ ਕਹਿੰਦੀ ਆ ਕੁੜੀ ਨੂੰ ਅੱਜੇ ਲੈ ਕੇ ਜਾਊਂਗੀ ਮੈਂ। ਆਹ ਦੇਖ ਲਾ ਨੀ, ਡੋਬਤੀ, ਬੇੜਾ ਬਹਿ ਗਿਆ, ਪਤਾ ਨਹੀਂ ਕਿਹਦਾ ਬਹਿ ਗਿਆ ਬੇੜਾ ਹੈ ਨੂੰ ਪੁੱਤੀ ਦਾ ਇਹਦਾ ਬਹਿ ਗਿਆ ਤੇ ਲੋ ਲਾ ਅਗਲੇ ਪਿਛਲੇ ਨੂੰ ਇਹਦੇ ਨੂੰ ਮੈਂ ਬੈਠ ਕੇ, ਮੈਂ ਤਾਂ ਕਹਿੰਦੀ ਰੱਬ ਕਰਕੇ ਡੋਬ ਕੇ ਰੱਖਦੀ ਪੋਰਾ ਪਰ ਕੁੜੀ।
ਮੱਲ ਬਣ ਕੇ ਮਹੀਨੇ ਦਾ ਟਾਈਮ ਦੇ ਦਿਓ ਬਸ, ਮਹੀਨਾ ਹੀ ਕਹਿਣਾ ਮੈਂ ਇਹਨੂੰ। ਮਹੀਨੇ 'ਚ ਮੈਂ ਚਾਹੇ ਸੈਂਟਰ 'ਚ ਛੱਡਾਂ, ਚਾਹੇ ਮੈਂ ਆਪ ਸੁਧਾਰਾਂ ਇਹਨੂੰ, ਗੱਜ ਵਰਗਾ ਸਿੱਧਾ ਕਰ ਦੂੰ ਬਸ।
ਖੋਲ ਦੇ ਓਏ।
ਓਏ ਖੋਲ ਨਾ ਖਰਚਾ ਭਾਈ ਬਣ ਕੇ, ਮਿਹਨਤ ਵਾਲੀ ਗੱਲ ਹੀ ਆ ਮੱਲ ਬਸ।
ਮੈਂ ਚੱਲ ਇੱਥੋਂ ਨਾ ਐਦੂ ਪਹਿਲਾਂ ਕੁਝ ਹੋਰ ਹੋ ਜਾਏ, ਇੱਥੋਂ ਤੁਰ ਪਾ ਮੈਥੋਂ, ਖੜੀ ਹੋ ਜਾ ਇੱਥੋਂ।
ਚਾਹ ਪਾਣੀ ਦਾ ਪੀ ਜਾਂਦੇ ਮੱਲ।
ਬਸ ਮਾਸੜ ਜੀ, ਚਾਹ ਪਾਣੀ ਸਾਨੂੰ ਬਹੁਤ ਜ਼ਿਆਦਾ ਪਿਆ ਤਾਂ ਠੀਕ ਆ। ਇਹਦਾ ਬੇੜਾ ਬੈਠਾ ਹੋਇਆ ਆ ਸਾਡੀ ਸਰਖੰਡੀ ਜੀ ਦਾ ਹੈ, ਚਿੰਦਰੀ ਕੱਛੂ ਫੜਨੀ ਜੀ ਨੇ ਡੋਬ ਕੇ ਰੱਖਦੀ ਕੁੜੀ। ਕਿੱਥੋਂ ਮਲੰਗਾ ਨਾਲ ਬਾਹ ਪੈ ਗਿਆ ਸਾਡਾ।
ਬੋਲਦੀ ਬਹੁਤ ਆ।
ਬਾਬੇ, ਕਿੱਥੇ ਆ?
ਹੈਲੋ।
ਕਿੱਥੇ ਆ ਬਾਬੇ?
ਹੁਕਮ ਕਰ।
ਉਹ ਯਾਰ, ਮੇਰੇ ਪਾਪੇ ਨੇ ਬਾਹਰ ਆਤਾ ਮੈਨੂੰ।
ਅੱਛਾ, ਫੇਰ?
ਸਮਾਨ ਫੜਾ ਕੇ ਜਾਈਂ ਇੱਧਰ ਦੀ ਪਰਲੇ ਗੇਟ ਆ ਕੇ, ਮੈਂ ਮੋਰੀ ਖੋਲ ਦੂੰ ਬ్రో।
ਉਹ ਬਾਈ, ਤੈਨੂੰ ਕਿੰਨੇ ਵਾਰ ਕਿਹਾ, ਸਮਾਨ ਐ ਨਹੀਂ ਹੁੰਦਾ ਹੁੰਦਾ, ਪਹਿਲਾਂ ਪੈਸੇ ਦਿਆ ਕਰੋ।
ਪੈਸੇ ਗੂਗਲ ਪੇ ਕਰ ਦੇਣਾ।
ਹਾਂ, ਪੈਸੇ ਗੂਗਲ ਪੇ ਕਰਦੇ, ਜਿੰਨੇ ਕੁ ਪੈਸੇ ਕਰ ਦੇਂਗਾ ਉਨੇ ਕੁ ਦਾ ਤੈਨੂੰ ਮਾਲ ਪਹੁੰਚਾ।
ਇੱਧਰ ਦੀ ਆ ਜਾਈਂ ਮਗਰਲੇ ਗੇਟ ਮੋਰੀ ਵਿੱਚ ਦੀ। ਜੇ ਮੇਰੀ ਮੰਮੀ ਆਉਂਦੀ ਹੋਈ, ਊਂ ਤਾਂ ਉਹ ਵਿਆਹ ਵਾਲਿਆਂ ਦੇ ਗਈ ਆ, ਜੇ ਬਾਬੇ ਆਉਂਦੀ ਹੋਈ ਤੂੰ ਮਾੜਾ ਪਾਸੇ ਹੋਈ ਚੰਗਾ।
ਕੋਈ ਨਹੀਂ, ਕੋਈ ਨਹੀਂ, ਉਹ ਤਾਂ ਮੈਂ ਆਪੇ ਫੜਾ ਦੂੰਗਾ। ਮੈਨੂੰ ਐ ਦੱਸ ਕਿੰਨੇ ਕੁ ਦਾ ਫੜਾਵਾਂ?
ਮੈਂ ਤੈਨੂੰ 2000 ਰੁਪਇਆ ਗੂਗਲ ਪੇ ਕਰਦਾ।
ਬਸ ਠੀਕ ਆ, ਕੋਈ ਨਹੀਂ, 2000 ਦਾ ਪਹੁੰਚਾ ਦਿੰਦੇ ਤੈਨੂੰ। ਪੰਨੀ ਪੁੰਨੀ ਹੈਗੀ ਤੇਰੇ ਲਵੇ?
ਨਾ, ਤੂੰ ਐਂ ਕਰੀਂ, ਸਿਰੰਜ ਤੇ ਟੀਕਾ ਲਿਆ ਦੀ ਚੰਗਾ।
ਬਸ ਠੀਕ ਆ, ਕੋਈ ਨਹੀਂ, ਸਿਰੰਜ ਤੇ ਟੀਕਾ ਫੜਾ ਜੂ, ਨਾਲ ਪੰਨੀ ਫੜਾ ਜੂੰਗਾ।
ਹਾਂ, ਛੇਤੀ ਆ ਜੀ ਬ్రో, ਫਿਰ ਮੇਰਾ ਪਾਪਾ ਆ ਜੂ ਅੰਦਰ।
ਠੀਕ, ਪਹਿਲਾਂ ਪੈਸੇ ਪਾ, ਫੇਰ ਆਉਂਗਾ।
ਪਾਉਣਾ ਕਰ ਤੇ ਗੂਗਲ ਪੇ।
ਪਹਿਲਾਂ ਪੈਸੇ ਪਾ ਦੇ।